ਜਿਹੜੀਆਂ ਤਸਵੀਰਾਂ ਤੁਸੀਂ ਕੈਮਰੇ ਦੀਆਂ ਦੇਖ ਰਹੇ ਹੋ ਕਿ ਪੁਲਿਸ ਦੀ ਗ੍ਰਿਫਤ ਦੇ ਵਿੱਚ ਇੱਕ ਨੌਜਵਾਨ ਗੱਡੀ ਦੇ ਵਿੱਚੋਂ ਉਤਰਦਾ ਹੈ ਅਤੇ ਦੇਖਦੇ ਦੇਖਦੇ ਜਦੋਂ ਇਹ ਗੱਡੀ ਦੇ ਵਿੱਚੋਂ ਉਤਰ ਕੇ ਅੱਗੇ ਜਾਂਦਾ ਤਾਂ ਅੱਗੇ ਜਾ ਕੇ ਇਹ ਪੁਲਿਸ ਮੁਲਾਜ਼ਮਾਂ ਦੇ ਨਾਲ ਅਜਿਹੀ ਹਰਕਤ ਕਰ ਦਿੰਦਾ ਹੈ ਕਿ ਉਸ ਤੋਂ ਬਾਅਦ ਖੜ੍ਹੇ ਲੋਕਾਂ ਨੂੰ ਵੀ ਭਾਜੜਾਂ ਪੈ ਗਈਆਂ ਅਤੇ ਚਾਰੇ ਪਾਸੇ ਫੜ ਲਓ ਫੜ ਲਓ ਹੋ ਗਈ। ਜੀ ਹਾਂ, ਮਾਮਲਾ ਲੁਧਿਆਣਾ ਦੇ ਬੱਸ ਸਟੈਂਡ ਨਜ਼ਦੀਕ ਤੋਂ ਸਾਹਮਣੇ ਆਇਆ, ਜਿੱਥੇ ਦੋ ਦਿਨ ਪਹਿਲਾਂ ਇੱਕ ਮੁਲਜ਼ਮ ਨੂੰ ਰਿਕਵਰੀ ਦੇ ਲਈ ਘਟਨਾ ਵਾਲੀ ਥਾਂ ਤੇ ਲਿਆਂਦਾ ਗਿਆ ਸੀ, ਜਿੱਥੇ ਮੁਲਜ਼ਮ ਨੇ ਆਪਣਾ ਹੱਥ ਛੁਡਾ ਕੇ ਪੁਲਿਸ ਤੋਂ ਭੱਜ ਗਿਆ ਤਾਂ ਇਸ ਦੌਰਾਨ ਪੁਲਿਸ ਨੂੰ ਵੀ ਭਾਜੜਾਂ ਪੈ ਗਈਆਂ ਤੇ ਪੁਲਿਸ ਨੇ ਫਿਰ ਇਸ ਆਰੋਪੀ ਦਾ ਪਿੱਛਾ ਕੀਤਾ, ਜਿਸ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਆਓ ਦੇਖਦੇ ਹਾਂ। ਉੱਥੇ ਹੀ ਇਸ ਆਰੋਪੀ ਦਾ ਪਿੱਛਾ ਕਰਕੇ ਬੜੀ ਮੁਸ਼ੱਕਤ ਤੋਂ ਬਾਅਦ ਇਸ ਆਰੋਪੀ ਨੂੰ ਮੁੜ ਤੋਂ ਕਾਬੂ ਕੀਤਾ ਗਿਆ। ਉਧਰ ਇਸ ਸਬੰਧ ਦੇ ਵਿੱਚ ਜਦੋਂ ਵਾਇਰਲ ਵੀਡੀਓ ਬਾਰੇ ਗੱਲਬਾਤ ਕਰਦੇ ਹੋਏ ਏਸੀਪੀ ਜਤਿਨ ਬਾਂਸਲ ਨੇ ਕਿਹਾ ਕਿ ਇਹ ਮਾਮਲਾ ਦੋ ਦਿਨ ਪਹਿਲਾਂ ਦਾ ਤੇ ਥਾਣਾ ਜਮਾਲਪੁਰ ਨਾਲ ਸੰਬੰਧਿਤ ਹੈ, ਜਿੱਥੇ ਇੱਕ ਕੇਸ ਵਿੱਚ ਲੋੜੀਂਦੇ ਆਰੋਪੀ ਨੂੰ ਨਿਸ਼ਾਨਦੇਹੀ ਦੀ ਰੇਡ ਲਈ ਲਿਆਂਦਾ ਗਿਆ ਸੀ ਤੇ ਇਸੇ ਦੌਰਾਨ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਲੱਗਿਆ, ਜਿਸ ਨੂੰ ਕਿ ਕੜੀ ਮੁਸ਼ੱਕਤ ਬਾਅਦ ਕਾਬੂ ਕਰ ਲਿਆ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਜਿੱਥੇ ਕੈਦੀ ਜਿਹੜਾ ਭੱਜ ਰਿਹਾ, ਫਿਰ ਉਹਨੂੰ ਫੜਿਆ ਜਾ ਰਿਹਾ। ਕਿੱਥੋਂ ਦੀ ਘਟਨਾ, ਕੀ ਮਾਮਲਾ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਇੱਕ ਜੋ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਇਹ ਤਿੰਨ ਕੁ ਦਿਨ ਪਹਿਲਾਂ ਦੀ ਗੱਲ ਹੈ। ਇਹ ਬੰਦਾ ਜੋ ਇਹ ਲੜਕਾ ਜੋ ਵੀਡੀਓ 'ਚ ਦਿਖਾਈ ਦੇ ਰਿਹਾ, ਇਸ 'ਤੇ ਇੱਕ ਪਰਚਾ ਦਰਜ, ਮਾਮਲਾ ਦਰਜ ਸੀਗਾ ਥਾਣਾ ਜਮਾਲਪੁਰ ਵਿਖੇ। ਇਸ ਨੂੰ ਕੁਛ ਫਰਦਰ ਇੰਟਰੋਗੇਸ਼ਨ ਲਈ, ਫਰਦਰ ਰਿਕਵਰੀ ਲਈ ਇਸ ਨੂੰ ਇੱਥੇ ਲਿਆਏ ਸੀਗੇ। ਇਹ ਬਰੀਫ ਮੂਮੈਂਟ ਲਈ ਇਹਨੇ ਹੱਥ ਛੁਡਾਇਆ ਤੇ ਕਿਸੇ ਪਾਸੇ ਐਬਸਕੌਂਡ ਕਰਨ ਦੀ ਕੋਸ਼ਿਸ਼ ਕੀਤੀ, ਬਟ ਇਹਨੂੰ ਇਮੀਡੀਏਟਲੀ ਨੈਬ ਕਰ ਲਿਆ ਗਿਆ and he is under arrest.
Sir, ਇਹ ਕੀ ਹੈ, ਉੱਥੋਂ ਜਦੋਂ ਭੱਜਿਆ ਫਿਰ ਨਾਲੋਂ ਨਾਲ ਹੀ ਫੜਿਆ ਗਿਆ ਜਾਂ ਕਿਤੇ ਦੂਰ ਹੀ ਨਾਲੋਂ ਨਾਲ ਫੜਿਆ ਗਿਆ।
ਨਾਲੋਂ ਨਾਲ ਹੀ ਫੜਿਆ ਗਿਆ ਜੀ। ਹਾਂਜੀ।
ਸਰ, ਕੋਈ ਕੇਸ ਦੇ ਵਿੱਚ ਇਹਨੂੰ ਕਿਤੇ ਲੈ ਕੇ ਜਾ ਰਹੇ ਸੀ ਜਾਂ ਕਿੱਦਾਂ?
ਹਾਂਜੀ, ਮਤਲਬ ਫਰਦਰ ਜਿਵੇਂ ਆਪਾਂ ਕਿਤੇ ਫਰਦਰ ਰਿਕਵਰੀ ਕਰਨੀ ਹੋਵੇ, ਨਿਸ਼ਾਨਦੇਹੀ ਕਰਾਉਣੀ ਹੋਵੇ, ਤਾਂ ਇੱਦਾਂ ਲਈ ਉਹਨੂੰ ਲੈ ਕੇ ਆਏ ਸੀ।
ਸਰ, ਕਿਹੜੇ ਥਾਣੇ ਨਾਲ ਹੈਗਾ ਸੀਗਾ ਇਹ ਸੰਬੰਧਿਤ?
ਇਹ ਥਾਣਾ ਜਮਾਲਪੁਰ ਦਾ ਮਸਲਾ ਜੀ।
ਖੈਰ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਤਾਂ ਅਜਿਹੇ ਆਰੋਪੀ ਬੜੇ ਸ਼ਾਤਿਰ ਹੋ ਚੁੱਕੇ ਨੇ ਕਿ ਜਿਹੜੇ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਵੀ ਫਰਾਰ ਹੋਣ ਲੱਗੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।